ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਖਾਲਸਾ ਟੀਵੀ। ਸਾਰੇ ਹੀ ਦਰਸ਼ਕਾਂ ਦਾ ਜੀ ਆਇਆਂ ਕਹਿੰਦੇ ਹਾਂ। ਅੱਜ ਅਸੀਂ ਸੰਗਤ ਜੀ ਪਹੁੰਚੇ ਹਾਂ ਪਿੰਡ ਕਾਦਰਪੁਰ, ਜੋ ਰਠਾਣਾ ਮੋੜ ਦੇ ਨਾਲ ਹੈ, ਔਰ ਇੱਥੇ ਇਸ ਪਿੰਡ ਦੀਆਂ ਸਾਰੀ ਹੀ ਪਿੰਡ ਦੀਆਂ ਰਲ ਕੇ ਕਲਿਆਣਾ, ਪਲੇਸਰਾਂ, ਰਠਾਣਾ ਮੋੜ, ਦਬਲੈੜ, ਜਿੰਨੇ ਵੀ ਇੱਥੇ ਇਲਾਕੇ ਪੈਂਦੇ ਹਨ, ਉਹ ਸਾਰੇ ਹੀ ਸਮੁੱਚੀ ਸੰਗਤ ਰਲ ਕੇ ਇੱਕ ਮਹਾਨ ਗੁਰਮਤਿ ਸਮਾਗਮ ਜੋ ਬਾਰਾਂ ਜੂਨ ਨੂੰ, ਇਹ ਕੱਲ੍ਹ ਵੀ ਬਾਰਾਂ ਜੂਨ ਨੂੰ ਜੋ ਕੱਲ੍ਹ ਕਰਵਾਇਆ ਜਾ ਰਿਹਾ ਹੈ। ਆਓ ਅਸੀਂ ਇੱਥੇ ਮੇਰੇ ਨਾਲ ਬਹੁਤ ਹੀ ਮੇਰੇ ਸਤਿਕਾਰਯੋਗ ਮੇਰੇ ਪਤਵੰਤੇ ਸੱਜਣ ਜੁੜੇ ਹਨ। ਅਸੀਂ ਉਹਨਾਂ ਨਾਲ ਇਸ ਸਮਾਗਮ ਦਾ ਵੇਰਵਾ, ਜੋ ਸਾਡੇ ਇਸ ਸਮਾਗਮ ਦੇ ਵਿੱਚ ਸਾਡੇ ਕੋਲ ਬਾਹਰੋਂ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਹਨ, ਉਹਨਾਂ ਦਾ ਵੇਰਵਾ ਅਸੀਂ ਇਹ ਵੀਰ ਜੀ ਕੋਲੋਂ ਅਸੀਂ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਸ ਪੂਰੀ ਸੰਗਤ ਮਿਲੀ ਹੈ, ਜਿੰਨੇ ਵੀ ਲਾਗੇ ਪਿੰਡ ਨੇ ਸਾਰੇ ਹੀ ਮਿਲੀ ਹੈ, ਗੁਰਮਤਿ ਸਮਾਗਮ ਕਰਾ ਰਹੇ ਹਾਂ। ਸਾਰੀ ਸੰਗਤ ਕੀ ਅਪੀਲ ਹੈ, ਇਸ ਸਮਾਗਮ 'ਚ ਸਾਰੇ ਹਿੱਸਾ ਪਾਓ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਮਾਣੋ, ਕਿਉਂਕਿ ਕਾਦਰਪੁਰ ਵਾਲਿਆਂ ਇਹ ਸਮਾਗਮ ਦਾ ਨੀਂਹ ਰੱਖੀ ਹੈ ਤੇ ਉਸ ਦੇ ਬਾਅਦ ਸਾਰੇ ਹੀ ਪਿੰਡ ਰਲੀਏ, ਜਿਵੇਂ ਰਠਾਣਾ ਕੈਂਪ ਹੈ, ਕੂਲ ਕਲਾਂ ਹੈ, ਕਾਕੂ ਦੇ ਕੋਠੇ, ਦਬਲੈੜ, ਭਲੇਸਰ, ਰਠਾਣਾ ਕੈਂਪ, ਸਾਰੇ ਹੀ ਮਿਲੀਏ ਸਮਾਗਮ ਕਰਵਾ ਰਹੇ ਨੇ। ਤੋ ਸਾਰੀ ਸੰਗਤ ਅੱਗੇ ਅਪੀਲ ਹੈ ਕਿ ਜਰੂਰ ਵੱਧ ਚੜ੍ਹੀਏ ਹਿੱਸਾ ਲੈਣ। ਉਸੇ ਕੰਨੇ ਕੰਨੇ ਹੀ ਗਿਆਨੀ ਮਾਨ ਸਿੰਘ ਜੀ ਹਜ਼ੂਰੀ ਰਾਗੀ ਵੀ ਆ ਰਹੇ ਨੇ, ਸਿੰਬਲ ਕੈਂਪ ਤੋਂ ਵੀ ਇੱਕ ਜਥਾ ਆ ਰਿਹਾ ਹੈ। ਤੋ ਮੈਂ ਸਾਰੀ ਸੰਗਤ ਕੀ ਅਪੀਲ ਕਰਾਂਗਾ ਕਿ ਜਰੂਰ ਸਾਰੇ ਇਸ ਸਮਾਗਮ 'ਚ ਸ਼ਾਮਲ ਹੋਵੋ, ਜਿਹੜਾ ਕੱਲ੍ਹ ਕੇ ਬਾਰਾਂ ਤਰੀਕ ਹੈ। ਤੋ ਬੜ੍ਹ ਚੜ੍ਹੀਏ ਹਿੱਸਾ ਲਓ। ਤੋ ਉਸੇ ਕੰਨੇ ਕੰਨੇ ਹੀ ਅਟੂਟ ਲੰਗਰ ਵਰਤੇਗਾ, ਛਬੀਲ ਲਗਾਈ ਜਾਏਗੀ। ਸਾਰੇ ਨੌਜਵਾਨ ਬੱਚੇ ਕੀ ਬੇਨਤੀ ਹੈ ਕਿ ਇੱਥੇ ਆਈਏ, ਕੰਮਕਾਜ ਕੀ ਦੇਖਿਆ ਜਾ, ਸਾਰੇ ਹੀ ਆਪਣਾ ਹਿੱਸਾ ਪਾਈਏ ਤੇ ਕੰਮਕਾਜ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ।
ਸੰਗਤ ਜੀ, ਜਿੱਥੇ ਇਹ ਬਾਰਾਂ ਤਰੀਕ ਨੂੰ ਮਹਾਨ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ, ਉੱਥੇ ਇੱਕ ਇਹ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਜਿੱਥੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਤਿਆਰ ਕੀਤਾ ਜਾ ਰਿਹਾ ਹੈ। ਉਹ ਤੇਰਾਂ ਤਰੀਕ ਨੂੰ ਕਲਿਆਣੇ ਪਿੰਡ ਵਿਖੇ ਜੋ ਗੁਰਦੁਆਰਾ ਸਾਹਿਬ, ਉੱਥੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਵੇਗਾ। ਤੇ ਸਭ ਤੋਂ ਪਹਿਲੇ ਦੇਖੋ, ਇਹ ਜੋ ਦਬਲੈੜ ਵਿਖੇ ਮਹਾਨ ਗੁਰਮਤਿ ਸਮਾਗਮ ਕਰਵਾਏ ਗਏ, ਉੱਥੇ ਵੀ ਇੱਕ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ, ਕਿਉਂਕਿ ਇਹ ਜਿਹੜੇ ਗੁਰਮਤਿ ਸਮਾਗਮ ਦੇ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਾਉਣਾ ਬਹੁਤ ਹੀ ਜ਼ਰੂਰੀ ਹੈ। ਜਿੱਥੇ ਅਸੀਂ ਸੰਗਤ ਨੂੰ ਜੋੜਨੇ ਆ, ਉੱਥੇ ਸੰਗਤ ਨੂੰ ਅਸੀਂ ਗੁਰੂ ਵਾਲੇ ਵੀ ਬਣਾਉਣਾ ਹੈ। ਤੇ ਆਓ ਮੇਰੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੇਰੇ ਅ, ਬਹੁਤ ਹੀ ਸਤਿਕਾਰਯੋਗ, ਕੀ ਨਾਮ ਹੈ ਤੁਹਾਡਾ?
ਸੇਵਾ ਸਿੰਘ।
ਸੇਵਾ ਸਿੰਘ ਜੀ, ਅਸੀਂ ਉਹਨਾਂ ਕੋਲੋਂ ਇਸ ਸਮਾਗਮ ਦਾ ਵੇਰਵਾ ਸਾਂਝਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਕਲਿਆਣਾ ਚੜ੍ਹਦੀ ਪੱਤੀ ਪ੍ਰਧਾਨ ਸਰਦਾਰ ਸੇਵਾ ਸਿੰਘ। ਮੈਂ ਸਾਰੇ ਸੰਯੋਗਾਂ ਦੇ ਨਾਲ ਕਾਦਰਪੁਰ, ਕੂਲ ਕਲਾਂ, ਕਾਕੂ ਦੇ ਕੋਠੇ, ਰਠਾਣਾ ਕੈਂਪ, ਰਠਾਣਾ, ਬਲੇਸਰ, ਦਬਲੈੜ ਮਿਲ ਕੇ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਗੁਰੂ ਮਹਾਰਾਜ ਦੇ ਜੋ ਸਮਾਗਮ ਅਸੀਂ ਕਾਦਰਪੁਰ ਏਰੀਏ ਦੇ ਵਿੱਚ ਜਗ੍ਹਾ ਸਿਲੈਕਟ ਕਰਕੇ ਇਹ ਸਮਾਗਮ ਨੂੰ ਪੂਰਾ ਨਿਭਾਉਣਾ ਹੈ। ਬਾਰਾਂ ਤਰੀਕ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਇਸ ਸਮਾਗਮ ਦਾ ਪ੍ਰੋਗਰਾਮ ਚੱਲੇਗਾ। ਲੰਗਰ ਵੀ ਸਾਥ ਸਾਥ ਚੱਲੇਗਾ, ਚਾਹ ਪਾਣੀ, ਠੰਡਾ ਪਾਣੀ ਸਾਥ ਸਾਥ ਚੱਲੇਗਾ। ਦੂਸਰੀ ਬੇਨਤੀ ਹੈ, ਨੌਜਵਾਨ ਪੂਰੇ ਪਰਿਵਾਰਾਂ ਨੂੰ, ਪੂਰੀ ਸੰਗਤਾਂ ਨੂੰ ਗੱਜ ਵੱਜ ਕੇ ਇਸ ਸਮਾਗਮ ਨੂੰ ਅਟੈਂਡ ਕਰਨਾ ਹੈ। ਦੂਸਰਾ, ਤੇਰਾਂ ਤਰੀਕ ਚੜ੍ਹਦੀ ਪੱਤੀ ਕਲਿਆਣਾ ਵਿਖੇ ਅੰਮ੍ਰਿਤ ਸੰਚਾਰ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਖੰਡੇ ਦਾ ਬਾਟੇ ਦਾ ਸੰਚਾਰ ਅੰਮ੍ਰਿਤ ਛਕਾਇਆ ਜਾਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਇਹ ਮਹਾਨ ਸਮ- ਮਹਾਨ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ ਅ, ਰਠਾਣਾ ਜੋ ਪੰਪ ਦੇ ਨਾਲ ਇੱਥੇ ਪੰਡਾਲ ਸਜਾਇਆ ਜਾਵੇਗਾ ਸਜਾਇਆ ਜਾਵੇਗਾ। ਮੈਂ ਮੇਰੇ ਸਤਿਕਾਰਯੋਗ ਵੀਰ ਅ, ਸੇਵਾ ਸਿੰਘ ਜੀ ਨੂੰ ਮੈਂ ਕਹਾਂਗਾ ਕਿ ਜੋ ਇਹ ਲੋਕੇਸ਼ਨ ਹੈ ਸਮਾਗਮ ਦੀ, ਉਹ ਸੰਗਤਾਂ ਨਾਲ ਸਾਂਝੀ ਕਰ, ਕਿਉਂਕਿ ਜੋ ਸੰਗਤ ਦੂਰ ਦਰਾਡੇ ਤੋਂ ਆਵੇਗੀ ਕਿ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ।
ਜੇ ਇਹ ਜੋ ਪੰਡਾਲ ਅਸੀਂ ਦੀਵਾਨ ਸਜਾ ਰਹੇ ਹਾਂ, ਨੀਅਰੈਸਟ ਆਫ ਰਠਾਣਾ ਔਰ ਰਠਾਣਾ ਮੋੜ ਔਰ ਕਾਦਰਪੁਰ ਦੇ ਵਿੱਚ ਸੈਂਟਰ ਦੇ ਵਿੱਚ ਜਗ੍ਹਾ ਸਿਲੈਕਟ ਕੀਤੀ ਗਈ ਹੈ। ਜਿਨ੍ਹਾਂ ਨੂੰ ਵੀ ਨਹੀਂ ਪਤਾ ਲੱਗੇ, ਸਾਧ ਸੰਗਤ ਰਠਾਣਾ ਮੋੜ ਆ ਜਾਣ ਔਰ ਰਠਾਣੇ ਮੋੜ ਤੋਂ ਸਾਰਾ ਪਤਾ ਲੱਗ ਜਾਏਗਾ ਕਿ ਇਹ ਸਮਾਗਮ ਕਿਸ ਜਗ੍ਹਾ ਤੇ ਚੱਲ ਰਿਹਾ ਹੈ। ਔਰ ਗੱਜ ਵੱਜ ਕੇ ਹਰ ਇੱਕ ਸੰਗਤ ਦੇ ਅੱਗੇ ਬੇਨਤੀ ਹੈ, ਸਾਰੇ ਪਿੰਡਾਂ ਨੂੰ, ਆਰਐਸਪੁਰਾ ਤਹਿਸੀਲ ਨੂੰ ਕਿ ਗੱਜ ਵੱਜ ਕੇ ਇਸ ਸਮਾਗਮ ਦੇ ਵਿੱਚ ਹਿੱਸਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਅ, ਪ੍ਰਧਾਨ ਪ੍ਰਦੀਪ ਸਿੰਘ ਜੀ ਜੁੜੇ ਹਨ। ਆਓ ਉਹਨਾਂ ਨਾਲ ਅਸੀਂ ਸਮਾ- ਇਸ ਸਮਾਗਮ ਦਾ ਜੋ ਵੇਰਵਾ ਹੈ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਆਪਣੇ ਸਾਰੇ ਨਗਰ ਦੀ ਤਰਫੋਂ, ਇਲਾਕੇ ਦੀ ਤਰਫੋਂ ਖਾਲਸਾ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਕੋਲ ਅੱਜ ਪਹੁੰਚੇ ਹਨ। ਜੋ ਇਸ ਇਲਾਕੇ ਦੀਆਂ ਸੰਗਤਾਂ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਾ ਜੋ ਪੁਰਬ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਕਾਦਰਪੁਰ, ਪਿੰਡ ਕਲਿਆਣਾ, ਕੂਲ ਕਲਾਂ, ਆਪਣਾ ਕੈਂਪਰ ਥਾਣਾ ਦਬਲੈੜ ਦੀਆਂ ਸੰਗਤਾਂ ਦਾ ਸਹਿਯੋਗ ਦੇ ਨਾਲ ਅਸੀਂ ਪਿੰਡ ਭਲੇਸਰਾਂ ਦੀ ਸੰਗਤਾਂ ਦੇ ਸਹਿਯੋਗ ਨਾਲ ਬਣਾ ਰਹੇ ਹਨ। ਸੋ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚਣ ਵਾਲੀਆਂ ਹਨ, ਸੋ ਸ਼ਾਮੀ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਪ੍ਰੋਗਰਾਮ ਚੱਲੇਗਾ, ਜਿਹਦੇ ਵਿੱਚ ਗੁਰੂ ਦਾ ਲੰਗਰ ਤਰੋਟ ਵਰਤੇਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿੱਥੇ ਪੰਡਾਲ ਦੀ ਤਿਆਰੀਆਂ ਚੱਲ ਰਹੀਆਂ ਹਨ, ਹਰ ਨੌਜਵਾਨ ਵੀਰ ਬਜ਼ੁਰਗ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਮੈਂ ਵੀਰ ਜੀ ਨੂੰ ਕਹਾਂਗਾ ਜੋ ਪੰਡਾਲ ਦੀ ਤਿਆਰੀ ਚੱਲ ਰਹੀ ਹੈ, ਉੱਥੇ ਤਸਵੀਰਾਂ ਸਾਂਝੀਆਂ ਕਰਨਗੇ। ਆਓ, ਮੇਰੇ ਨਾਲ ਜੁੜੇ ਹਨ ਮੇਰੇ ਬਹੁਤ ਸਤਿਕਾਰਯੋਗ ਵੀਰ ਜੀ ਅਮਰਜੀਤ ਸਿੰਘ ਜੀ, ਉਹਨਾਂ ਨਾਲੋਂ ਅਸੀਂ ਇਹ ਸਮਾਗਮ ਦਾ ਵੇਰਵਾ ਸਾਂਝਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਫਰਮਾਨ ਹਨ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਜੋ ਸਾਡੇ ਕਾਦਰਪੁਰ, ਭਲੇਸਰ, ਦਬਲੈੜ, ਕਲਿਆਣਾ, ਕੂਲ ਦੀਆਂ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜੋ ਸ਼ਹਾਦਤ ਦਿਵਸ ਮਨਾ ਰਹੀਆਂ ਹਨ, ਉਹ ਇੱਕ ਸਮਾਗਮ ਦੇ ਰੂਪ ਦੇ ਵਿੱਚ ਮਨਾਉਣਾ ਕਰ ਰਹੀਆਂ ਹਨ। ਸੰਗਤ ਜੀ, ਆਪ ਸਾਰੀਆਂ ਹੀ ਸੰਗਤਾਂ ਨੂੰ, ਸਾਰੇ ਹੀ ਨਗਰ ਦੀਆਂ ਸੰਗਤਾਂ ਨੂੰ ਕਾਦਰਪੁਰ ਦੇ ਵੀਰਾਂ ਵੱਲੋਂ, ਹੋਰ ਨਗਰਾਂ ਦੇ ਸੰਗਤਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਜੋ ਕਿ ਇਸ ਪ੍ਰੋਗਰਾਮ ਨੂੰ ਅਸੀਂ ਸਫਲ ਕਰ ਸਕੀਏ। ਇਸ ਪ੍ਰੋਗਰਾਮ ਦਾ ਜੋ ਵੇਰਵਾ ਹੈ, ਆਪ ਜੀ ਨੇ ਮੇਰੇ ਤੋਂ ਪਹਿਲੇ ਸਾਰੇ ਹੀ ਪਤਵੰਤੇ ਸੱਜਣਾ ਤੋਂ ਸਰਵਣ ਕਰ ਲਿਆ ਹੈ। ਫਿਰ ਵੀ ਮੈਂ ਆਪ ਜੀ ਦੀ ਜਾਣਕਾਰੀ ਲਈ ਇਹ ਦੱਸ ਦਿਆਂ, ਇਹ ਜੋ ਸਮਾਗਮ ਹੈ ਕੱਲ੍ਹ ਬਾਰਾਂ ਜੂਨ ਨੂੰ ਸੰਗਤ ਜੀ ਕਰਵਾਇਆ ਜਾ ਰਿਹਾ ਹੈ, ਜੋ ਆਪ ਜੀ ਨੂੰ ਪਤਵੰਤੇ ਸੱਜਣਾ ਨੇ ਦੱਸਿਆ ਹੈ, ਰਠਾਣਾ ਔਰ ਕਾਦਰਪੁਰ ਦੇ ਵਿੱਚ ਰੋਡ, ਜੋ ਅਰਨੀਆ ਰੋਡ ਹੈ, ਨੀਅਰ ਪੈਟਰੋਲ ਪੰਪ ਦੇ ਕੋਲ ਹੀ ਇਹ ਪੰਡਾਲ ਸਜੇਗਾ, ਜਿਸ ਵਿੱਚ ਪੰਥ ਦੇ ਵਿਦਵਾਨ ਗਿਆਨੀ ਮਾਨ ਸਿੰਘ ਜੀ, ਹੈੱਡ ਗ੍ਰੰਥੀ, ਸਾਬਕਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜ ਰਹੇ ਹਨ।
ਭਾਈ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ, ਜੋ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ, ਉਹ ਵੀ ਆਪਣਾ ਰਸ ਭੀਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਦਮਦਮੀ ਟਕਸਾਲ ਤੋਂ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜ ਰਹੇ ਹਨ। ਸੰਗਤਾਂ ਦੇ ਪ੍ਰਬੰਧ ਲਈ ਗੁਰੂ ਕਾ ਲੰਗਰ ਵੀ ਅਟੁੱਟ ਵਰਤੇਗਾ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਵੀਰਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਕਿਉਂਕਿ ਇਹ ਪ੍ਰੋਗਰਾਮ ਇਹਨਾਂ ਵੀਰਾਂ ਦਾ ਇਕੱਲਿਆਂ ਦਾ ਨਹੀਂ, ਇਹ ਪੂਰੇ ਸਿੱਖ ਪੰਥ, ਸਮੁੱਚੇ ਪੰਥ ਦਾ ਪ੍ਰੋਗਰਾਮ ਹੈ। ਇਹਨਾਂ ਦਾ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਸਹਿਯੋਗ ਕਰੋ, ਜੋ ਕਿ ਇਸ ਪ੍ਰੋਗਰਾਮ ਨੂੰ ਸਫਲ ਕੀਤਾ ਜਾ ਜਾ ਸਕੇ। ਦਿਨ ਵੀਰਵਾਰ ਨੂੰ ਤੇਰਾਂ ਤਰੀਕ ਸਵੇਰੇ ਨੌਂ ਵਜੇ ਕਲਿਆਣੇ ਵਿਖੇ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਵੀ ਹੋਣਾ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਅੰਮ੍ਰਿਤ ਦੀ ਦਾਤ ਪੰਜਾਂ ਸਿੰਘਾਂ ਤੋਂ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ ਜੀ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਅਹ ਸਰਪੰਚ ਸਾਹਿਬ ਬਲਵਿੰਦਰ ਸਿੰਘ ਜੀ ਜੁੜੇ ਹਨ, ਕੁਲਵਿੰਦਰ ਸਿੰਘ ਜੀ ਸੌਰੀ। ਤੋ ਆਓ ਉਹਨਾਂ ਕੋਲ ਅਸੀਂ ਇਹ ਮਹਾਨ ਗੁਰੂ ਸਮਾਗਮ ਦਾ ਜੋ ਵੇਰਵਾ ਸਾਂਝਾ ਕਰਾਂਗੇ। ਨਾਲੇ ਵੀਰ ਜੀ, ਇੱਕ ਹੋਰ ਜੋ ਇਹ ਅ, ਮਹਾਨ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ, ਉੱਥੇ ਇੱਕ ਵੱਡੀ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉੱਥੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਤਿਆਰ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਕੀ ਸੰਗਤਾਂ ਨੂੰ ਮੈਸੇਜ ਦੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਫਤਿਹ।
ਸਭ ਤੋਂ ਪਹਿਲਾਂ ਮੈਂ ਪਿੰਡ ਕਾਦਰਪੁਰ ਦੀਆਂ ਸੰਗਤਾਂ ਨੂੰ ਤੇ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਛੋਟਾ ਜਿਹਾ ਨਗਰ ਹੋਣ ਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਗੁਰੂ ਸਾਹਿਬ ਦੀਆਂ ਰਹਿਮਤਾਂ ਵਰਸ ਰਹੀਆਂ ਹਨ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਪਿੰਡ ਕਲਿਆਣਾ, ਕੂਲ ਕਲਾਂ, ਕਾਕੂ ਕੇ ਕੋਠੇ, ਰਠਾਣਾ ਪਿੰਡ, ਭਲੇਸਰ, ਦਵਲੈੜ, ਇੱਥੋਂ ਦੀਆਂ ਸਮੂਹ ਕਮੇਟੀਆਂ ਸੰਗਤਾਂ ਦਾ ਉਪਰਾਲਾ ਔਰ ਸਾਥ ਦਾ ਸਦਕਾ ਜਿਹੜਾ ਹੈ, ਅਸੀਂ ਸਾਰਿਆਂ ਨੇ ਹੀ ਇਸ ਪ੍ਰੋਗਰਾਮ ਨੂੰ ਸੁਹਾਵਣਾ ਬਣਾਉਣਾ ਹੈ ਤੇ ਗੁਰੂ ਦੀਆਂ ਅਸੀਸਾਂ, ਗੁਰੂ ਦੀਆਂ ਰਹਿਮਤਾਂ ਪ੍ਰਾਪਤ ਕਰਨੀਆਂ ਹੈ। ਗੁਰੂ ਪਿਆਰਿਓ, ਇਹ ਦਵਲੈੜ ਜੋ ਸਮਾਗਮ ਹੋਇਆ, ਉਸ ਤੋਂ ਉਪਰੰਤ ਇਹ ਜੋ ਸਮਾਗਮ ਬਾਰਾਂ ਜੂਨ ਨੂੰ ਹੋਣ ਜਾ ਰਿਹਾ ਹੈ, ਸਮਾਗਮ ਦੇ ਨਾਲ ਨਾਲ ਹੀ ਗੁਰੂ ਸਾਹਿਬ ਦੀ ਜੋ ਦਾਤ ਹੈ, ਗੁਰੂ ਸਾਹਿਬ ਦੀ ਜੋ ਰਹਿਮਤ ਹੈ, ਜੋ ਸ਼ਕਤੀ ਹੈ ਕਿ ਸਵਾ ਲੱਖ ਸੇ ਏਕ ਲੜਾਊਂ ਤਬ ਹੈ ਗੋਬਿੰਦ ਸਿੰਘ ਨਾਮ ਕਹਾਊਂ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇਰਾਂ ਤਰੀਕ ਦਿਨ ਵੀਰਵਾਰ ਨੂੰ ਪਿੰਡ ਕਲਿਆਣਾ ਵਿਖੇ ਸਵੇਰੇ ਨੌਂ ਵਜੇ ਤੋਂ ਲੈ ਕੇ ਬਾਰਾਂ ਤੋਂ ਇੱਕ ਵਜੇ ਤੱਕ ਖੰਡੇ ਬਾਟੇ ਦੀ ਪਹੁਲ ਛਕ ਕੇ ਗੁਰੂ ਨਾਨਕ ਨਾਮ ਲੇਵਾ ਜਹਾਜ਼ ਤੇ ਚੜ੍ਹ ਕੇ ਆਪਣੇ ਜੀਵਨ ਨੂੰ ਅਸੀਂ ਸਫਲਾ ਬਣਾਉਣਾ ਹੈ। ਔਰ ਇਹ ਜੋ ਸਮਾਗਮ ਹੈ, ਬਿਨਾਂ ਪੈਸੇ ਤੋਂ, ਬਿਨਾਂ ਮਦਦ ਤੋਂ, ਬਿਨਾਂ ਸਾਥ ਤੋਂ ਨਹੀਂ ਕਰਾਏ ਜਾ ਸਕਦੇ। ਮੈਂ ਫਿਰ ਪਿੰਡ ਕਾਦਰਪੁਰ ਦੀਆਂ ਸੰਗਤਾਂ ਨੂੰ, ਇੱਥੇ ਦੇ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਔਰ ਵੀਰ ਜੋ ਖਾਲਸਾ ਟੀਵੀ ਵਾਲੇ ਹੈ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਪਿੰਡ ਪਿੰਡ ਜਾ ਕੇ, ਨਗਰ ਨਗਰ ਪਹੁੰਚ ਕੇ ਇਸ ਸੇਵਾ ਨੂੰ ਉਹਦਾ ਲਾਹਾ ਲੁੱਟ ਰਹੇ ਹਨ ਔਰ ਦੂਰ ਦੂਰ ਤੱਕ ਇਹ ਮੈਸੇਜ ਜਿਹੜਾ ਆਲ ਵਰਲਡ ਦੇ ਵਿੱਚ ਪਹੁੰਚਾ ਰਹੇ ਹਨ। ਮੈਂ ਇਹਨਾਂ ਦਾ ਵੀ ਬਤ- ਬੜਾ ਰਿਣੀ ਹਾਂ ਔਰ ਇੱਥੋਂ ਦੇ ਪ੍ਰਬੰਧਕਾਂ ਦਾ ਔਰ ਸਾਰੇ ਹੀ ਲ- ਨਗਰਾਂ ਦਾ, ਜੋ ਲਾਗੇ ਲਾਗੇ ਨਗਰ ਹਨ ਸਾਰੇ, ਇਹਨਾਂ ਦਾ ਮੈਂ ਧੰਨਵਾਦੀ ਹਾਂ। ਔਰ ਇਸ ਪ੍ਰੋਗਰਾਮ ਨੂੰ ਸੁਹਾਵਣਾ ਇਸੇ ਕਰਕੇ ਅਸੀਂ ਬਣਾਏ ਜਾ ਸਕਦੇ ਹਾਂ ਕਿ ਅਸੀਂ ਸਾਰਿਆਂ ਨੇ ਇਸ ਪ੍ਰੋਗਰਾਮ 'ਚ ਪਹੁੰਚਣਾ ਹੈ ਔਰ ਪ੍ਰੋਗਰਾਮ ਨੂੰ ਸੁਹਾਵਣਾ ਬਣਾਉਣਾ ਹੈ। ਗੁਰੂ ਕਾ ਲੰਗਰ ਅਤੁੱਟ ਵਰਤੇਗਾ ਔਰ ਇੱਥੇ ਚਾਹ ਦੇ ਲੰਗਰ, ਛਬੀਲ ਦੇ ਲੰਗਰ, ਜਲ ਦੇ ਲੰਗਰ ਜਿਹੜੇ ਨੇ ਉਹ ਵਰਤੇ ਜਾਣਗੇ। ਔਰ ਹਰ ਪਿੰਡ ਦੇ ਵਿੱਚੋਂ ਅ, ਮੈਂ ਇਹ ਅਪੀਲ ਕਰਦਾ ਹਾਂ ਕਿ ਨੌਜਵਾਨ ਵੱਧ ਤੋਂ ਵੱਧ ਪੁੱਜਣ, ਇਸ ਪ੍ਰੋਗਰਾਮ ਦੇ ਵਿੱਚ ਸੇਵਾ ਦਾ ਲਾਹਾ ਲਈਏ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਜੋ ਮਹਾਨ ਗੁਰਮਤਿ ਸਮਾਗਮ ਬਾਰਾਂ ਤਰੀਕ ਨੂੰ ਕਰਵਾਏ ਜਾ ਰਹੇ ਹਨ, ਇਸ ਦਾ ਸਾਰਾ ਹੀ ਵੇਰਵਾ ਆਪਨੇ ਸਰਵਣ ਕ- ਕਰ ਲਿਆ ਹੈ। ਤੇ ਆਓ ਸੰਗਤ ਨੂੰ ਅਸੀਂ ਅ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਸ ਬਾਰਾਂ ਤਰੀਕ ਸਮਾਗਮ ਦੇ ਵਿੱਚ ਪਰਿਵਾਰ ਸਮੇਤ ਪਹੁੰਚ ਕੇ, ਗੁਰੂ ਦੇ ਸਮਾਗਮ ਵਿੱਚ ਪਹੁੰਚ ਕੇ ਗੁਰਬਾਣੀ ਦਾ ਲਾਹਾ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।